ਓ ਯਾਰ, ਲਹੂ ਪੀ ਰੱਖਿਆ ਤੂੰ ਮੇਰਾ ਯਾਰ, ਕਿੰਨੇ ਦਿਨ ਹੋ ਗਏ, ਨਾ ਕੁਝ ਖਾਣ ਦਿੰਦੀ ਨਾ ਪੀਣ ਦਿੰਦੀ। ਤੇਰੇ ਕੰਜਰ ਕਲੇਸ਼ ਨੇ ਮੈਨੂੰ ਮਾਰ ਰੱਖਿਆ ਜਮਾ। ਕੋਈ ਨਹੀਂ, ਤੇਰੇ ਸਾਰੇ ਪੈਸੇ ਮੋੜ ਦੂੰਗਾ ਮੈਂ, ਠੀਕ ਆ? ਤੰਗ ਨਾ ਕਰ ਮੈਨੂੰ। ਓ ਯਾਰ, ਬ੍ਰੇਕਅਪ ਤਾਂ ਬ੍ਰੇਕਅਪ ਸਹੀ ਯਾਰ। ਪ੍ਰਿਆ, ਅੱਜ ਤੋਂ ਬਾਅਦ ਮੈਨੂੰ ਫੋਨ ਨਾ ਲਾਈਂ, ਬ੍ਰੇਕਅਪ ਆ ਬਸ ਅੱਜ ਤੋਂ ਬਾਅਦ, ਠੀਕ ਆ? ਬਾਏ। ਉਹ ਵਧੀਆ ਯਾਰ, ਖਹਿੜਾ ਛੁੱਟਿਆ ਯਾਰ, ਇਹੀ ਸਹੇਲੀ ਤਾਂ ਨਹੀਂ ਹੋਵੇ ਯਾਰ।
ਉਹ ਕੀ ਗੱਲ ਹੋ ਗਈ ਬੱਚਾ, ਬੜਾ ਪਰੇਸ਼ਾਨ ਹੋਇਆ ਫਿਰਦਾ?
ਉਹ ਤੂੰ ਕੀ ਲੈਣਾ ਬਾਬਾ, ਤੂੰ ਜਾ ਯਾਰ ਇੱਥੋਂ।
ਲੱਗਦਾ ਬੱਚਾ ਲਵ ਪ੍ਰੋਬਲਮ 'ਚ ਫਸਿਆ ਲੱਗਦਾ।
ਬਾਬਾ ਜੀ, ਤੁਹਾਨੂੰ ਕਿਵੇਂ ਪਤਾ?
ਬੱਚਾ, ਪਹਿਲਾਂ ਤਾਂ ਖੜਾ ਹੋ, ਬਾਬੇ ਨੂੰ ਤੇਰੇ ਬਾਰੇ ਸਾਰਾ ਕੁਝ ਹੀ ਪਤਾ।
ਬਾਬਾ ਜੀ, ਤੁਸੀਂ ਤਾਂ ਸਭ ਜਾਣੀ ਜਾਣੋ ਜੀ, ਕਰੋ ਇਹ ਸਮੱਸਿਆ ਦਾ ਹੱਲ ਜੀ ਕੋਈ।
ਇਹ ਸਮੱਸਿਆ ਦਾ ਹੱਲ ਤਾਂ ਹੈਗਾ ਬੱਚਾ, ਘਰੇ ਚੱਲਣਾ ਪਊ, ਪੂਜਾ ਕਰਨੀ ਪਊ ਤੇਰੇ ਨਾਮ ਤੇ।
ਠੀਕ ਆ ਬਾਬਾ ਜੀ, ਚਲੋ ਚੱਲਦੇ ਆਂ ਜੀ, ਆਜੋ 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 ਬਾਬਾ ਜੀ, ਆਹੀ ਘਰ ਆ ਜੀ ਆਪਣਾ।
ਓਏ, ਬਾਬੇ ਨੂੰ ਕਿੱਧਰ ਲਈ ਆਉਣਾ ਓਏ? ਓਏ, ਉਹ ਬਾਹਰ ਆ, ਦੇਖ ਇਹਦੇ ਲੱਛਣ।
ਉਹ ਇਹ ਬਾਬਾ ਤਾਂ ਬਹੁਤ ਸ਼ਕਤੀਸ਼ਾਲੀ ਆ, ਮੈਂ ਤਾਂ ਇਹ ਤੋਂ ਕੋਈ ਆਪਦੀ ਸਮੱਸਿਆ ਦਾ ਹੱਲ ਕਰਾਉਣਾਗਾ।
ਉਹ ਕੰਮ ਤਾਂ ਤੂੰ ਪਹਿਲਾਂ ਹੀ ਨਹੀਂ ਕਰਕੇ ਰਾਜੀ ਯਾਰ, ਸਾਨੂੰ ਪਤਾ ਹੀ ਹੈ ਤੇਰੀਆਂ ਸਮੱਸਿਆ ਦਾ।
ਇਹ ਬੱਚੇ ਦਾ ਵੀ ਵਿਆਹ ਨਹੀਂ।